ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸੰਗਤ ਜੀ ਅੱਜ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 376 ਤੋਂ ਲੈ ਕੇ 378 ਤੱਕ ਸਵਾਇਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ ਵਾਹਿਗੁਰੂ ਜੀ ਆਸਾ ਮਹੱਲਾ ਪੰਜਵਾਂ ਜੀ ਪ੍ਰਾਨ ਤਨ ਹਰ ਕੋ ਨਾਮ ਇਹਾ ਉਹਾ ਓਨ ਸੰਗ ਕਾਮ ਬਿਨ ਹਰ ਨਾਮ ਅਵਰ ਸਭ ਥੋਰਾ ਤ੍ਰਿਪਤ ਅਘਾਵੇ ਹਰ ਦਰਸ਼ਨ ਮਨ ਮੋਰਾ ਰਹਾਉ ਹੰਦੀ ਸੰਗਤ ਜੀ ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਸਾਡੀ ਜਿੰਦ ਤੇ ਪ੍ਰਾਣਾ ਦੇ ਲਈ ਜੋ ਤਨ ਹੈ ਅਸਲੀ ਉਹ ਹਰੀ ਦਾ ਨਾਮ ਹੀ ਹੈ ਇਹ ਹਰੀ ਦਾ ਨਾਮ ਤਨ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਜਿੰਦ ਦਾ ਸਹਾਈ ਹੁੰਦਾ ਹੈ ਪਰਮਾਤਮਾ ਦਾ ਨਾਮ ਤਨ ਇਕੱਠਾ ਕਰਨ ਤੋਂ ਬਿਨਾ ਹੋਰ ਸਾਰੇ ਕਹਿੰਦੇ ਜਿਹੜੇ ਸੌਦੇ ਨੇ ਉਹ ਘਾਟੇ ਵਾਲੇ ਨੇ ਪਰਮਾਤਮਾ ਦਾ ਦਰਸ਼ਨ ਕਰਕੇ ਕਹਿੰਦੇ ਮੇਰਾ ਮਨ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਜਾਂਦਾ ਹੈ ਭਗਤ ਪੰਡਾਰ ਗੁਰਬਾਣੀ ਲਾਲ ਗਾਵਤ ਸੁਨਤ ਕਮਾਵਤ ਨਿਹਾਲ ਕਹਿੰਦੇ ਗੁਰਬਾਣੀ ਭਗਤੀ ਦੇ ਪੰਡਾਰਾਂ ਨਾਲ ਭਰੀ ਹੈ ਭਗਤੀ ਦੇ ਪੰਡਾਰੇ ਨੇ ਗੁਰਬਾਣੀ ਦੇ ਵਿੱਚ ਕਹਿੰਦੇ ਗੁਰਬਾਣੀ ਨੂੰ ਗਾਉਂਦਿਆਂ ਸੁਣਦਿਆਂ ਗੁਰਬਾਣੀ ਦੀ ਕਮਾਈ ਕਰਦਿਆਂ ਜੀਵ ਦਾ ਹਿਰਦਾ ਖਿੜਿਆ ਰਹਿੰਦਾ ਹੈ ਚਰਨ ਕਮਲ ਸਿਓ ਲਾਗੋ ਮਾਨ ਸਤਿਗੁਰੂ ਤੂਠੈ ਕਿਨੋਂ ਦਾਨ ਕਹਿੰਦੇ ਜਦੋਂ ਸਤਿਗੁਰ ਨੇ ਕਿਸੇ ਨੂੰ ਪ੍ਰਮਾਤਮਾ ਦੀ ਪ੍ਰੀਤ ਲਾ ਦਿੱਤੀ ਫੇਰ ਉਸ ਜੀਵ ਦਾ ਕਹਿੰਦੇ ਮਨ ਪ੍ਰਮਾਤਮਾ ਦੇ ਚਰਨ ਕਮਲਾਂ ਨਾਲ ਜੁੜ ਗਿਆ ਨਾਨਕ ਕੋ ਗੁਰ ਦੀਖਿਆ ਦੀਨ ਪ੍ਰਭ ਅਬినాਸੀ ਘਟ ਘਟ ਚੀਨ ਨਾਨਕ ਜੀ ਕਹਿੰਦੇ ਨੇ ਜਿਸ ਨੂੰ ਗੁਰੂ ਨੇ ਕਹਿੰਦੇ ਇਹ ਸਿੱਖਿਆ ਦੇ ਦਿੱਤੀ ਆ ਕਿ ਪਰਮਾਤਮਾ ਦਾ ਜਿਹੜਾ ਅਬినాਸ਼ੀ ਪਰਮਾਤਮਾ ਉਹ ਹਰ ਇੱਕ ਘਟ ਵਿੱਚ ਹੈ ਉਸ ਨੂੰ ਅੰਤਰ ਆਤਮੇ ਪਹਿਚਾਣੋ ਆਸਾ ਮਹੱਲਾ 5ਵਾਂ ਆਨੰਦ ਬਿਨੋਦ ਭਰਪੂਰ ਤਾਰਿਆ ਆਪਣਾ ਕਾਰਜ ਆਪ ਸਵਾਰਿਆ ਪੂਰ ਸਮਗਰੀ ਪੂਰੇ ਠਾਕੁਰ ਕੀ ਭਰਪੂਰ ਤਾਰ ਰਹੀ ਸੋਬ ਜਾ ਕੀ ਰਹਾਉ ਕਹਿੰਦੇ ਇਹ ਜੋ ਸੰਸਾਰ ਸ੍ਰਿਸ਼ਟੀ ਹੈ ਇਹਦੇ ਵਿੱਚ ਜਿਹੜੇ ਕੌਤਕ ਤਮਾਸ਼ੇ ਪਰਮਾਤਮਾ ਨੇ ਕਹਿੰਦੇ ਇਹਦੇ ਵਿੱਚ ਪੈਦਾ ਕੀਤੇ ਨੇ ਉਹ ਸਾਰਾ ਪਰਮਾਤਮਾ ਨੇ ਕਹਿੰਦੇ ਸਾਰਾ ਕਾਰਜ ਕੀਤਾ ਕਹਿੰਦੇ ਸਾਰੀ ਮਤਲਬ ਜੋ ਕੁਝ ਵੀ ਸੰਸਾਰ ਦੇ ਵਿੱਚ ਸ੍ਰਿਸ਼ਟੀ ਵਿੱਚ ਪਰਮਾਤਮਾ ਨੇ ਕੀਤਾ ਜਾਂ ਕਰ ਰਿਹਾ ਕਹਿੰਦੇ ਉਹਦੇ ਵਿੱਚ ਕੋਈ ਕਮੀ ਨਹੀਂ ਹੈ ਸਭ ਕਹਿੰਦੇ ਮਤਲਬ ਸਾਰਾ ਕੰਮ ਪੂਰਾ ਹੈ ਤੇ ਪਰਮਾਤਮਾ ਦੀ ਹੀ ਸ਼ੋਭਾ ਸਾਰੇ ਪਾਸੇ ਹੈ ਇਹ ਪਰਮਾਤਮਾ ਦੀ ਹੀ ਵਡਿਆਈ ਹੈ ਜਿਹੜਾ ਇਹ ਸਾਰਾ ਪਰਮਾਤਮਾ ਨੇ ਸੰਸਾਰ ਸਾਜਿਆ ਸੰਸਾਰ ਚ ਸਭ ਕੁਝ ਜੋ ਕਰ ਕਰਾ ਰਿਹਾ ਹੈ ਨਾਮ ਨਿਧਾਨ ਜਾਕੀ ਨਿਰਮਲ ਸੋਏ ਆਪੇ ਕਰਤਾ ਅਵਰ ਨ ਕੋਈ ਪਰਮਾਤਮਾ ਦਾ ਨਾਮ ਹੀ ਸਾਡੇ ਲਈ ਖਜ਼ਾਨਾ ਹੈ ਕਹਿੰਦੇ ਪਰਮਾਤਮਾ ਦੀ ਜਿਹੜੀ ਵਡਿਆਈ ਹੈ ਉਹ ਪਵਿੱਤਰ ਹੈ ਉਹ ਪਰਮਾਤਮਾ ਆਪ ਹੀ ਸਭ ਕੁਝ ਕਰਨ ਵਾਲਾ ਹੈ ਖੋਰ ਕਿਸੇ ਦੇ ਹੱਥ ਵਸ ਕੁਛ ਨਹੀਂ ਹੈ ਜੀ ਜੰਤ ਸਭ ਤਾ ਕੈ ਹਾਥ ਰਵ ਰਹਾ ਪ੍ਰਭ ਸਭ ਕੈ ਸਾਥ ਕਹਿੰਦੇ ਜਿਹੜੇ ਸਾਰੇ ਜੀ ਜੰਤ ਨੇ ਉਹ ਪਰਮਾਤਮਾ ਦੇ ਸਾਰੇ ਹੱਥ ਵਸ ਨੇ ਸਾਰਿਆਂ ਦਾ ਜੋ ਜੋ ਵੀ ਹੈ ਕਿਸੇ ਦਾ ਜਨਮ ਮਰਨ ਕਿਸੇ ਦਾ ਜੀਵਨ ਸੰਸਕਾਰ ਸਭ ਕੁਝ ਸਾਡਾ ਉਸ ਪਰਮਾਤਮਾ ਦੇ ਹੱਥ ਵਸ ਹੈ ਤੇ ਉਹ ਪਰਮਾਤਮਾ ਸਾਡੇ ਹਮੇਸ਼ਾ ਹੀ ਸਾਥ ਹੈ ਪੂਰਾ ਗੁਰਪੂਰੀ ਬੰਦ ਬਣਾਈ ਨਾਨਕ ਭਗਤ ਮਿਲੀ ਵੜੇ ਆਈ ਕਹਿੰਦੇ ਇਹ ਵੀ ਜਿਹੜੀ ਬੰਦ ਹੈ ਇਹ ਪਰਮਾਤਮਾ ਨੇ ਬਣਾਈ ਹੈ ਕਿ ਜੀਵ ਨੂੰ ਗੁਰੂ ਦੇ ਰਾਹੀਂ ਭਗਤੀ ਦਾ ਦਾਨ ਮਿਲਦਾ ਹੈ ਜਾਹੇ ਜਿਹੜੀ ਬੜਿਆਈ ਆ ਭਗਤਾਂ ਨੂੰ ਉਹ ਪ੍ਰਮਾਤਮਾ ਵੱਲੋਂ ਦਿੱਤੀ ਮਿਲਦੀ ਆ ਪਰ ਬਨਤ ਭਗਤੀ ਦੀ ਪ੍ਰਮਾਤਮਾ ਨੇ ਗੁਰੂ ਦੇ ਰਾਹੀਂ ਬਣਾਈ ਹੈ ਆਸਾ ਮਹੱਲਾ ਪੰਜਵਾਂ ਗੁਰ ਕੈ ਸਬਦ ਬਨਾਵੋ ਇਹ ਮਨ ਗੁਰ ਕਾ ਦਰਸਨ ਸੰਚੋ ਹਰ ਤਨ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਇਸ ਆਪਣੇ ਮਨ ਦੀ ਘਾੜਤ ਘੜੋ ਗੁਰੂ ਦਾ ਦਰਸ਼ਨ ਕੀਤੇਆਂ ਇਹ ਕਹਿੰਦੇ ਹਰੀ ਦਾ ਧੰਨ ਇਕੱਠਾ ਹੁੰਦਾ ਹੈ ਉਤਮ ਮਤ ਮੇਰੇ ਹਿਰਦੈ ਤੂੰ ਆਓ ਧਿਆਵੋ ਗਾਵੋ ਗੁਣ ਗੋਵਿੰਦਾ ਆਤਪ੍ਰੀਤਮ ਮੋਹਿ ਲਾਗੇ ਨਾਉ ਰਹਾਓ ਕਹਿੰਦੇ ਹੈ ਸ੍ਰੇਸ਼ਟ ਮਤ ਕਹਿੰਦੇ ਤੂੰ ਮੇਰੇ ਹਿਰਦੇ ਚ ਵਸ ਤਾਂ ਕਿ ਮੈਂ ਪਰਮਾਤਮਾ ਦਾ ਕਹਿੰਦੇ ਨਾਮ ਜਪ ਸਪਾਂ ਉਹਦੇ ਗੁਣ ਗਾ ਸਕਾਂ ਉਹਨੂੰ ਤਿਆ ਸਕਾਂ ਤੇ ਉਸ ਪਰਮਾਤਮਾ ਦਾ ਨਾਮ ਮੈਨੂੰ ਪਿਆਰਾ ਲੱਗੇ ਤ੍ਰਿਪਤ ਅਘਾਵਨ ਸੱਚਾ ਨਾਏ ਅੱਠ ਸੱਟ ਮਜਨ ਸੰਤ ਤੂ ਰਾਏ ਕਹਿੰਦੇ ਸੱਚੇ ਨਾਮ ਦੇ ਨਾਲ ਹੀ ਜੀਵ ਦਾ ਜਿਹੜਾ ਹੈਗਾ ਹਿਰਦਾ ਮਾਇਆ ਵੱਲੋਂ ਤ੍ਰੇਪਤ ਹੋ ਜਾਂਦਾ ਫਿਰ ਮਾਇਆ ਦੇ ਪਿੱਛੇ ਨਹੀਂ ਭੱਜਦਾ ਹੈਗਾ ਕਹਿੰਦੇ ਗੁਰੂ ਦੇ ਚਰਨਾਂ ਦੀ ਧੂੜ ਇਸ ਤਰ੍ਹਾਂ ਹੈ ਜਿਵੇਂ 68 ਤੀਰਥਾਂ ਦੇ ਇਸ਼ਨਾਨ ਕਰ ਲੈਣੇ ਸਭ ਮਹਿ ਜਾਣੋ ਕਰਤਾ ਏਕ ਸਾਧ ਸੰਗਤ ਮਿਲ ਬੁੱਧ ਵਿਵੇਕ ਜਦੋਂ ਜੀਵ ਕਹਿੰਦੇ ਸਾਧ ਸੰਗਤ ਦੇ ਵਿੱਚ ਜੁੜਦਾ ਹੈ ਉੱਥੇ ਕਹਿੰਦੇ ਉਹਨੂੰ ਚੰਗੇ ਮੰਦੇ ਦੀ ਪਰਖ ਵਾਲੀ ਬੁੱਧੀ ਮਿਲ ਜਾਂਦੀ ਹੈ ਫਿਰ ਉਹਨੂੰ ਪਤਾ ਲੱਗਦਾ ਹੈ ਕਿ ਸਾਰਿਆਂ ਵਿੱਚ ਉਹ ਪਰਮਾਤਮਾ ਹੀ ਵਿਆਪਕ ਹੈ ਫਿਰ ਉਹ ਕਿਸੇ ਨਾਲ ਪਿੰਨ ਭੇਦ ਨਹੀਂ ਕਰਦਾ ਦਾਸ ਸਗਲ ਕਾ ਛੋੜ ਅਭਿਮਾਨ ਨਾਨਕ ਕੋ ਗੁਰ ਦੀਨੋਂ ਦਾਨ ਕਹਿੰਦੇ ਨਾਨਕ ਜੀ ਕਹਿੰਦੇ ਵੀ ਜਿਸ ਨੂੰ ਗੁਰੂ ਨੇ ਪਰਮਾਤਮਾ ਦੇ ਨਾਮ ਦਾ ਦਾਨ ਦੇ ਦਿੱਤਾ ਉਹ ਕਹਿੰਦੇ ਵੀ ਫੇਰ ਆਪਣੇ ਅੰਦਰੋਂ ਹੰਕਾਰ ਖਤਮ ਕਰ ਲੈਂਦਾ ਤੇ ਸਾਰਿਆਂ ਦਾ ਸੇਵਕ ਬਣਦਾ ਸਾਰਿਆਂ ਨੂੰ ਆਪਣੇ ਆਪ ਆਪਣੇ ਆਪ ਨੂੰ ਸਾਰਿਆਂ ਤੋਂ ਨੀਵਾ ਗਿਣਦਾ ਹੈ ਅਭਿਮਾਨ ਛੱਡ ਦਿੰਦਾ ਹੈ ਆਸਾ ਮਹੱਲਾ ਪੰਜਮਾ ਬੁੱਧ ਪਰਗਾਸ ਭਈ ਮਤ ਪੂਰੀ ਤਾਤੇ ਬਿਨਸੀ ਦੁਰਮਤ ਦੂਰੀ ਐਸੀ ਗੁਰ ਮਤ ਪਾਈਲੇ ਬੂੜਤ ਕੋਰ ਅੰਧ ਕੂਪ ਮਹਿਨਿਕ ਸੋ ਮੇਰੇ ਪਾਈ ਰੇ ਰਹਾਉ ਕਹਿੰਦੇ ਜਦੋਂ ਜੀਵ ਦੇ ਅੰਦਰ ਆਤਮਿਕ ਚਾਨਣ ਹੁੰਦਾ ਫਿਰ ਕਹਿੰਦੇ ਉਹਦੀ ਮਤ ਸ੍ਰੇਸ਼ਟ ਹੋ ਜਾਂਦੀ ਆ ਤੇ ਉਹਦੇ ਅੰਦਰੋਂ ਕਹਿੰਦੇ ਫਿਰ ਪਰਮਾਤਮਾ ਵੱਲੋਂ ਜਿਹੜੀ ਦੂਰੀ ਆ ਉਹ ਖਤਮ ਹੋ ਜਾਂਦੀ ਆ ਕਿਉਂਕਿ ਉਹਦੀ ਭੈੜੀ ਮਤ ਖਤਮ ਹੋ ਜਾਂਦੀ ਆ ਐਸੀ ਕਹਿੰਦੇ ਜਿਹੜੀ ਇਹ ਮਤ ਹੈਗੀ ਆ ਗੁਰੂ ਤੋਂ ਮਿਲਦੀ ਹੈ ਗੁਰੂ ਤੋਂ ਕਹਿੰਦੇ ਇਹ ਮਤ ਜਿਹੜੀ ਸ੍ਰੇਸ਼ਟ ਮਤ ਆ ਗੁਰੂ ਕੋਲੋਂ ਮਿਲਦੀ ਹੈ ਫਿਰ ਕੀ ਹੁੰਦਾ ਫਿਰ ਜੀਵ ਕਹਿੰਦੇ ਜਦੋਂ ਉਹਦੇ ਕੋਲ ਸ੍ਰੇਸ਼ਟ ਮਤ ਆ ਜਾਂਦੀ ਆ ਫਿਰ ਇਸ ਸੰਸਾਰ ਸਾਗਰ ਦੇ ਵਿਕਾਰਾਂ ਵਿੱਚੋਂ ਡੁੱਬਣ ਤੋਂ ਨਿਕਲ ਜਾਂਦਾ ਕਹਿੰਦੇ ਉਹਦਾ ਹਿਰਦਾ ਪਵਿੱਤਰ ਹੋ ਜਾਂਦਾ ਮਹਾ ਅਗਹ ਅਗਨ ਕਾ ਸਾਗਰ ਗੁਰ ਬੋਹਿਤ ਤਾਰੇ ਰਤਨਾਗਰ ਸੰਸਾਰ ਕਹਿੰਦੇ ਤ੍ਰਿਸ਼ਨਾ ਦਾ ਅਗ ਹੈ ਪਰ ਗੁਰੂ ਜਹਾਜ ਹੈ ਕਹਿੰਦੇ ਰਤਨਾ ਦਾ ਪਰਿਆ ਉਹ ਕਹਿੰਦੇ ਜੀਵ ਨੂੰ ਕੱਢ ਲੈਂਦਾ ਹੈ ਦੁਤਰ ਅੰਧ ਵਿਖਮ ਇਹ ਮਾਇਆ ਗੁਰ ਪੂਰੇ ਪ੍ਰਗਟ ਮਾਰਗ ਦਿਖਾਇਆ ਕਹਿੰਦੇ ਹੈ ਸੰਸਾਰ ਦੇ ਵਿੱਚ ਮਾਇਆ ਦਾ ਜਿਹੜਾ ਹਿੱਸਾ ਹੈਗਾ ਪਾਣੀ ਇਹ ਬੜਾ ਕਹਿੰਦੇ ਵੀ ਔਖਾ ਹੈ ਤਰਨਾ ਪਰ ਕਹਿੰਦੇ ਜੋ ਪਹੁੰਚਿਆ ਹੋਇਆ ਗੁਰੂ ਹੈ ਨਾ ਉਹ ਸਿੱਧਾ ਰਸਤਾ ਦਿਖਾ ਦਿੰਦਾ ਪਰਮਾਤਮਾ ਦੇ ਘਰ ਦਾ ਡੁੱਬਣ ਨਹੀਂ ਦਿੰਦਾ ਮਾਇਆ 'ਚ ਜਾਪ ਤਾਪ ਕਛੁ ਉਕਤ ਨਮੋਰੀ ਗੁਰ ਨਾਨਕ ਸਰਣਾਗਤ ਤੋਰੀ ਕਹਿੰਦੇ हे ਪਰਮਾਤਮਾ ਜੀ ਕਹਿੰਦੇ ਮੇਰੇ ਕੋਲ ਕੋਈ ਜਾਪ ਤਾਪ ਕੋਈ ਸਿਆਣਪ ਨਹੀਂ ਹੈ ਪਰ ਕਹਿੰਦੇ ਤੇਰੀ ਸ਼ਰਨ ਆਇਆ ਹੁਣ ਸ਼ਰਨ ਆਏ ਦੀ लाज ਰੱਖ ਤੇ ਹੁਣ ਤੂੰ ਮੈਨੂੰ ਆਪੇ ਹੀ ਤਾਰ ਦੇ ਇਸ ਭਵਜਲ ਚੋਂ ਆਸਾ ਮਹੱਲਾ ਪੰਜਵਾ ਤਿਪ ਦੇ ਦੋ ਹਰ ਰਸ ਪੀਵਤ ਸਦਹੀ ਰਾਤਾ ਆਨਰ ਸਾਖਿਨ ਮੈਂ ਲਹਿ ਜਾਤਾ ਹਰ ਰਸ ਕੇ ਮਾਤੇ ਮਨ ਸਦਾ ਆਨੰਦ ਆਨਰ ਸਾ ਮਹਿ ਵਿਆਪੈ ਚਿੰਦ ਹਰ ਰਸ ਪੀਵੈ ਅਲ ਮਸਤ ਮਤਵਾਰਾ ਆਨਰ ਸਾ ਸਭ ਹੋਛੇ ਰਹਾਓ ਕਹਿੰਦੇ ਜਿਹੜੇ ਜੀਵ ਨੇ ਕਹਿੰਦੇ ਪ੍ਰਮਾਤਮਾ ਦਾ ਨਾਮ ਰਸ ਚੱਕ ਲਿਆ ਉਹ ਸਦਾ ਹੀ ਪ੍ਰਮਾਤਮਾ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ ਫਿਰ ਕਹਿੰਦੇ ਜਿਨੇ ਪ੍ਰੇਮ ਰਸ ਚੱਕ ਲਿਆ ਨਾਮ ਰਸ ਪ੍ਰਮਾਤਮਾ ਦਾ ਜਿਹੜੇ ਦੂਜੇ ਰਸ ਨੇ ਉਹਨੂੰ ਫਿਰ ਉਹ ਫਿੱਕੇ ਜਾਪਦੇ ਨੇ ਕਹਿੰਦੇ ਉਹ ਸਦਾ ਹਰੀ ਦੇ ਰਸ ਦੇ ਆਨੰਦ ਵਿੱਚ ਕਹਿੰਦੇ ਮਸਤ ਰਹਿੰਦਾ ਹੈ ਦੂਜੇ ਰਸਾਂ ਦੇ ਤੇ ਵਿੱਚ ਤਾਂ ਕਹਿੰਦੇ ਚਿੰਤਾ ਵਿਆਪਦੀ ਆ ਇਹ ਰਸ ਆਨੰਦ ਨਾਲ ਭਰਿਆ ਜੋ ਕਹਿੰਦੇ ਪੀ ਰੰਦਾ ਨਾ ਉਹ ਫਿਰ ਕਹਿੰਦੇ ਪੌਰੇ ਦੇ ਵਾਂਗ ਹਮੇਸ਼ਾ ਇਸ ਰਸ ਵਿੱਚ ਮਸਤ ਰਹਿੰਦਾ ਹੈ ਉਹਨੂੰ ਫਿਰ ਸੰਸਾਰ ਦੇ ਸਾਰੇ ਰਸ ਫਿੱਕੇ ਜਾਪਦੇ ਨੇ ਹਰ ਰਸ ਕੀ ਕੀਮਤ ਕਹੀ ਨਾ ਜਾਏ ਹਰ ਰਸ ਸਾਧੂ ਹਾਟ ਸਮਾਏ ਕਹਿੰਦੇ ਜਿਹੜਾ ਹਰੀ ਦਾ ਰਸ ਆ ਉਹਦੀ ਕੀਮਤ ਨਹੀਂ ਦੱਸੀ ਜਾ ਸਕਦੀ ਕੌਣ ਸੰਸਾਰ ਦੇ ਕਿਸੇ ਵੀ ਧਨ ਪਦਾਰਥ ਨਾਲ ਖਰੀਦਿਆ ਨਹੀਂ ਜਾ ਸਕਦਾ ਕੋਈ ਨਹੀਂ ਖਰੀਦ ਸਕਦਾ ਆਇਆ ਸੀ ਨਾ ਕਬੀਰ ਜੀ ਕੋਲੋਂ ਅਮੀਰ ਬੰਦਾ ਅਸ਼ਰਫੀਆਂ ਦੀਆਂ ਥੈਲੀਆਂ ਭਰ ਕੇ ਤਾਂ ਕਬੀਰ ਜੀ ਨੇ ਕਹਿ ਦਿੱਤਾ ਸੀ ਨਾ ਕਿ ਮਨ ਦੇ ਮੋਲ ਲਿਆ ਹੈ ਇਹ ਧਨ ਦੌਲਤ ਨਾਲ ਨਹੀਂ ਮਿਲਦਾ ਇਹ ਕਹਿੰਦੇ ਕਿਸੇ ਵੀ ਕੀਮਤ ਤੋਂ ਨਹੀਂ ਮਿਲਦਾ ਇਹ ਤੇ ਕਹਿੰਦੇ ਗੁਰੂ ਦੀ ਹੱਤੀ ਚਾ ਇਤੇ ਗੁਰੂ ਦੇ ਕੋਲ ਆ ਗੁਰੂ ਜੀ ਦੇ ਤੇ ਤਰੁੱਠ ਜਾਂਦਾ ਉਹਦੀ ਝੋਲੀ ਭਰ ਦਿੰਦਾ ਪਰ ਕੀਮਤ ਨਹੀਂ ਹੈਗੀ ਇਹਦੀ ਉੱਥੇ ਤਾਂ ਮਨ ਵੇਚਣਾ ਪੈਂਦਾ ਵਾਹਿਗੁਰੂ ਜੀ ਵਾਹਿਗੁਰੂ ਜੀ ਲੱਖ ਕਰੋੜੀ ਮਿਲੇ ਨਾ ਕਿ ਜਿਸੈ ਪ੍ਰਾਪਤ ਤਿਸ ਹੀ ਦੇਹ ਕਹਿੰਦੇ ਲੱਖਾਂ ਕਰੋੜਾਂ ਨਾਲ ਵੀ ਨਹੀਂ ਮਿਲਦਾ ਹੈਗਾ ਜਿਹਦੇ ਭਾਗਾਂ 'ਚ ਲਿਖ ਦਿੱਤਾ ਦਾਤੇ ਨੇ ਉਹਨੂੰ ਹੀ ਮਿਲਦਾ ਵਾਹਿਗੁਰੂ ਜੀ ਵਾਹਿਗੁਰੂ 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 ਨਾਨਕ ਚਾਖ ਪਏ ਬਿਸਮਾਦ ਨਾਨਕ ਗੁਰ ਤੇ ਆਇਆ ਸਾਦ ਕਹਿੰਦੇ ਜਿਨ੍ਹਾਂ ਨੇ ਇਹ ਨਾਮ ਰਸ ਚਖ ਲਿਆ ਫਿਰ ਅਸਚਰਜ ਹੋ ਜਾਂਦੇ ਨੇ ਬڑے ਬਿਸਮਾਦ ਵਿੱਚ ਆ ਜਾਂਦੇ ਨੇ ਕੁਝ ਕਹਿਣ ਜੋਗੇ ਨਹੀਂ ਰਹਿੰਦੇ। ਨਾਨਕ ਜੀ ਕਹਿੰਦੇ ਨੇ ਇਹ ਜਿਹੜਾ ਆਨੰਦ ਉਹਨਾਂ ਨੂੰ ਆਉਂਦਾ ਹੈ ਗੁਰੂ ਦੇ ਰਾਹੀ ਆਉਂਦਾ। ਈਤ ਊਤ ਕਤ ਛੋੜ ਨ ਜਾਏ ਨਾਨਕ ਗੀਦਾ ਹਰ ਰਸ ਮਾਹੇ। ਜਦੋਂ ਕਹਿੰਦੇ ਜਿਹਨੂੰ ਇਹ ਰਸ ਮਿਲ ਜਾਂਦਾ ਇਹ ਰਸ ਫਿਰ ਕਿਤੇ ਚਾਹੇ ਉਹਨੂੰ ਕਦੇ ਛੱਡ ਕੇ ਨਹੀਂ ਜਾਂਦਾ। ਲੋਕ ਪਰਲੋਕ ਵਿੱਚ ਉਹਦੇ ਨਾਲ ਹੀ ਰਹਿੰਦਾ। ਨਾਨਕ ਜੀ ਕਹਿੰਦੇ ਨੇ ਨਾਨਕ ਵੀ ਇਸ ਰਸ ਦਾ ਆਨੰਦ ਲੈ ਰਿਹਾ ਹੈ ਮਸਤ ਹੈ ਆਸਾ ਮਹੱਲਾ ਪੰਜਵਾਂ ਕਾਮ ਕ੍ਰੋਧ ਲੋਭ ਮੋਹ ਮਿਟਾਵੈ ਛੁਟਕੇ ਦੁਰਮਤ ਆਪਣੀ ਤਾਰੀ ਹੋਏ ਨਿਮਾਣੀ ਸੇਵਕ ਮਾਵੇ ਤਾਂ ਪ੍ਰੀਤਮ ਹੋਵੇ ਮਨ ਪਿਆਰੀ ਸੋਨ ਸੁੰਦਰ ਸਾਧੂ ਬਚਨ ਉਧਾਰੀ ਦੁਖ ਪੂਖ ਮਿਟੈ ਤੇਰੋ ਸਹਸ ਸੁਖ ਪਾਵੈ ਤੂੰ ਸੁਖ ਮਨ ਨਾਰੀ ਰਹਾਓ ਹੰਦੀ ਸੰਗਤ ਜੀ ਪੰਚਮ ਪਾਚਾ ਕਹਿੰਦੇ ਨੇ ਜਿਸ ਜੀਵ ਨੇ ਕਹਿੰਦੇ ਕਾਮ ਕ੍ਰੋਧ ਲੋਭ ਮੋਹ ਖਤਮ ਕਰ ਲਏ ਆਪਣੀ ਮਾੜੀ ਮਾਤਾ ਜਿਹਨੇ ਆਪਣੀ ਉਹ ਖਤਮ ਕਰ ਲਈ ਆ ਉਹ ਕਿਨੇ ਕਰ ਲਈ ਆ ਜਿਦੇ ਵਿੱਚ ਨਿਮਰਤਾ ਆ ਗਈ ਆ ਆਪਾ ਭਾਪ ਜੀ ਨੇ ਖਤਮ ਕਰ ਲਿਆ ਆਪ ਨਿਮਾਣਾ ਹੋ ਕੇ ਜੋ ਦੂਸਰਿਆਂ ਦੀ ਸੇਵਾ ਕਰਦਾ ਸੇਵਾ ਭਗਤੀ ਕਰਦਾ ਉਹ ਹੈ ਕਹਿੰਦੇ ਜਿੱਦੀ ਇਹ ਮਾੜੀ ਮਤ ਖਤਮ ਹੋ ਜਾਂਦੀ ਆ ਕਹਿੰਦੇ हे ਜੀਵ ਇਸਤਰੀ हे ਸੁੰਦਰ ਇਸ ਲਈ ਕਿ ਮਨੁੱਖਾ ਜੀਵਨ ਮਿਲਿਆ ਜੀਵ ਇਸਤਰੀ ਨੂੰ हे जीव स्त्री ਕਹਿੰਦੇ ਗੁਰੂ ਦੇ ਬਚਨ ਉਪਦੇਸ਼ ਸੁਣ ਕੇ ਕਮਾ ਕਹਿੰਦੇ ਉਹਦੇ ਨਾਲ ਕਹਿੰਦੇ ਤੇਰਾ ਉਧਾਰ ਹੋ ਜੂਗਾ ਇਸ ਜੀਵਨ ਚੋਂ ਸਫਲ ਹੋ ਜੂਗਾ ਮਨੁੱਖਾ ਜੀਵਨ ਤੇਰਾ ਦੁੱਖ ਤੇਰੀ ਮਾਇਆ ਦੀ ਭੁੱਖ ਸਾਰੇ ਤੇਰੇ ਸਹਿਮ ਭਰਮ ਖਤਮ ਹੋ ਜਾਣਗੇ ਤੇ ਸੁਖ ਮਾਣੇਗੀ ਕਹਿੰਦੇ ਗੁਰੂ ਦਾ ਉਪਦੇਸ਼ ਸੁਣ ਤੇ ਉਹਨੂੰ ਮੰਨ ਚਰਨ ਪਖਾਰ ਕਰੋ ਗੁਰ ਸੇਵਾ ਆਤਮ ਸੁਧ ਬਿਕਤੀਆਸ ਨਿਵਾਰੀ ਦਾਸਨ ਕੀ ਹੋਏ ਦਾਸ ਦਾਸਰੀ ਤਾਂ ਪਾਵੈ ਸੋ ਬਾਹਰ ਦੁਆਰੀ ਕਹਿੰਦੇ ਗੁਰੂ ਦੇ ਚਰਨ ਤੋਂ ਆਪਣੇ ਆਤਮੇ ਸੇਵਾ ਕਰ ਕਹਿੰਦੇ ਆਪਣੇ ਆਤਮ ਆਪਣੇ ਅੰਤਰ ਆਤਮੇ ਪਹਿਚਾਨ ਕਹਿੰਦੇ ਫਿਰ ਕਹਿੰਦੇ ਤੇਰਾ ਹਿਰਦਾ ਸ਼ੁੱਧ ਹੋ ਜਾਊਗਾ ਤੇਰੀ ਕਹਿੰਦੇ ਜਿਹੜੀ ਮਾਇਆ ਦੀ ਪਿਆਸ ਆ ਖਤਮ ਹੋ ਜਾਊਗੀ ਦੂਸਰੇ ਕਹਿੰਦੇ ਜੋ ਗੁਰੂ ਦੇ ਸੇਵਕ ਨੇ ਉਹਨਾਂ ਦੇ ਕਹਿੰਦੇ ਦਾਸ ਬਣ ਕੇ ਰਹੋ ਦਾਸੀ ਬਣ ਕੇ ਰਹੋ ਨਮਰਤਾ ਚ ਆਵੋ ਤਾਂ ਹੀ ਫਿਰ ਪਰਮਾਤਮਾ ਦੇ ਦਰ ਤੇ ਵਡਿਆਈ ਮਿਲਦੀ ਆ ਨਿਮਾਨਿਆ ਤੂੰ ਤਾਣ ਇਹੀ ਅਚਾਰ ਇਹੀ ਵਿਵਹਾਰ ਆਗਿਆ ਮਾਨ ਭਗਤ ਹੋਏ ਤੁਮਹਾਰੀ ਕਹਿੰਦੇ ਇਹੀ ਤੇਰਾ ਜੀਵਨ ਦਾ ਚੱਜ ਅਚਾਰ ਹੋਣਾ ਚਾਹੀਦਾ ਜੀਵਨ ਦਾ ਵਰਤਾਵਾ ਹੋਣਾ ਚਾਹੀਦਾ ਨਮਰਤਾ ਹੋਣੀ ਚਾਹੀਦੀ ਆ ਦੂਸਰਿਆਂ ਦੀ ਸੇਵਾ ਭਗਤੀ ਦੂਸਰਿਆਂ ਦੀ ਸੇਵਾ ਪਰਮਾਤਮਾ ਦੀ ਸੇਵਾ ਭਗਤੀ ਗੁਰੂ ਦੀ ਆਗਿਆ ਮੰਨਣੀ ਫਿਰ ਕਹਿੰਦੇ ਜੇ ਜਿਹੜੀ ਤੇਰੀ ਭਗਤੀ ਆ ਉਹ ਕੀਤੀ ਪਰਮਾਤਮਾ ਦੇ ਦਰ ਤੇ ਪ੍ਰਵਾਨ ਹੋ ਜਾਂਦੀ ਆ ਜੋ ਇਹ ਮੰਤਰ ਕਮਾਵੇ ਨਾਨਕ ਸੋ ਪੌਜਲ ਪਾਰ ਉਤਾਰੀ ਫਿਰ ਨਾਨਕ ਜੀ ਕਹਿੰਦੇ ਨੇ ਕਹਿੰਦੇ ਜਿਹੜੀ ਹੁਣ ਆ ਆਪਾਂ ਉੱਪਰ ਗੱਲ ਕੀਤੀ ਆ ਵੀ ਇਹ ਮੰਤਰ ਜਿਹੜਾ ਕੋਈ ਕਮਾਉਂਦਾ ਹੈ ਫਿਰ ਉਹ ਇਸ ਸੰਸਾਰ ਸਾਗਰ ਤੋਂ ਪਾਰ ਨਿਕਲ ਜਾਂਦਾ ਹੈ ਪਾਰ ਤਰ ਜਾਂਦਾ ਹੈ ਆਸਾ ਮਹੱਲਾ ਪੰਜਵਾ ਦੋ ਪਦੇ ਪਈ ਪ੍ਰਾਪਤ ਮਾਨੁਖ ਦੇਹਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਪਜ ਕੇਵਲ ਨਾਮ ਸਰੰਝਾਮ ਲਗ ਪਬਜਲ ਤਰਨ ਕੈ ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਓ ਕਹਿੰਦੇ हे ਜੀਵ ਤੈਨੂੰ ਇਹ ਮਨੁੱਖਾ ਦੇ ਮਿਲੀ ਆ ਕਹਿੰਦੇ ਪਤਾ ਨਹੀਂ ਕਿੰਨੇ ਕਿੰਨੇ ਜਨਮਾਂ ਤੋਂ ਬਾਅਦ ਮਿਲੀ ਆ ਕਹਿੰਦੇ ਹੁਣ ਇਹ ਤੇਰਾ ਮੌਕਾ ਉਸ ਪਰਮਾਤਮਾ ਦੇ ਨਾਲ ਮਿਲਾਪ ਕਰਨ ਦਾ ਹੈ ਕਿਉਂਕਿ ਮਿਲਾਪ ਪਰਮਾਤਮਾ ਨਾਲ ਮਨੁੱਖਾ ਜੀਵਨ ਦੇ ਵਿੱਚ ਭਗਤੀ ਕਰਕੇ ਹੀ ਸੰਭਵ ਹੈ ਕਹਿੰਦੇ ਹੋਰ ਹੋਰ ਜਿਹੜੇ ਧਾਰਮਿਕ ਕੰਮ ਕਰਨੇ ਨੇ ਉਹ ਕਹਿੰਦੇ ਕਿਸੇ ਲਿਖੇ ਚ ਨਹੀਂ ਪੈਂਦੇ ਇੱਕ ਕੰਮ ਕਰ ਕਹਿੰਦੇ ਸਾਧ ਸੰਗਤ ਵਿੱਚ ਗੁਰੂ ਦੀ ਸ਼ਰਨ ਪੈ ਕੇ ਉਹਦਾ ਨਾਮ ਜਪ ਕਹਿੰਦੇ ਕਹਿੰਦੇ ਤੂੰ ਹੋਰ ਹੋਰ ਕੰਮ ਕਰਦਾ ਮਾਇਆ ਦੇ ਕੰਮਾਂ ਦੇ ਵਿੱਚ ਤੇਰਾ ਕਹਿੰਦੇ ਜਿਹੜਾ ਵਕਤ ਲੰਘਿਆ ਜਾਂਦਾ ਤੇਰਾ ਜਿਹੜਾ ਜਨਮ ਆ ਕਹਿੰਦੇ ਬਿਰਥਾ ਜਾ ਰਿਹਾ ਵਿਅਰਥ ਜਾ ਰਿਹਾ ਕਹਿੰਦੇ ਕਹਿੰਦੇ ਤੂੰ ਕੋਈ ਉਹ ਵੀ ਆਹਰ ਕਰ ਜਿਹਦੇ ਨਾਲ ਤੂੰ ਇਹ ਸੰਸਾਰ ਸਾਗਰ ਦਾ ਭਵ ਦਿਲ ਤਰ ਲਵੇਂ ਉਹ ਆਹਰ ਕੀ ਆ ਪ੍ਰਮਾਤਮਾ ਦਾ ਨਾਮ ਜਪਣਾ ਜਪ ਤਪ ਸੰਜਮ ਤਰਮਨਾ ਕਮਾਇਆ ਸੇਵਾ ਸਾਧਨ ਜਾਣਿਆ ਹਰ ਰਾਇਆ ਕੋਹ ਨਾਨਕ ਹਮ ਨੀਚ ਕਰਮਾ ਸਰਣ ਪਰੇ ਕੀ ਰੱਖੋ ਸਰਮਾ ਫਿਰ ਨਾਨਕ ਜੀ ਜੀਵਾਂ ਵੱਲੋਂ ਪਰਮਾਤਮਾ ਅੱਗੇ ਬੇਨਤੀ ਕਰਦੇ ਨੇ ਕਿ ਮਤਲਬ ਕਹ ਹੈ ਆਪਣੇ ਵੱਲੋਂ ਰਹੇ ਨੇ ਪਰ ਹੈ ਸਾਡੇ ਵੱਲੋਂ ਜੀਵਾਂ ਵੱਲੋਂ ਕਿਉਂ ਨਾਨਕ ਜੀ ਤੇ ਆਪ ਪਰਮਾਤਮਾ ਦਾ ਰੂਪ ਨੇ ਕਹਿੰਦੇ ਜੀਵ ਨੇ ਕੋਈ ਜਪ ਤਪ ਸੰਜਮ ਕੋਈ ਕਹਿੰਦੇ ਧਰਮ ਨਹੀਂ ਹੈਗਾ ਨਾ ਕਹਿੰਦੇ ਸਾਧ ਦੀ ਸੇਵਾ ਕੀਤੀ ਆ ਨਾ ਪਰਮਾਤਮਾ ਦਾ ਨਾਮ ਜਪਿਆ ਕਹਿੰਦੇ ਬੜੇ ਕਹਿੰਦੇ ਮੰਦੇ ਕਰਮ ਕੀਤੇ ਨੇ ਪਰ ਕਹਿੰਦੇ हे ਪਰਮੇਸ਼ਰ ਜੀ ਹੁਣ ਤੁਹਾਡੀ ਸ਼ਰਨ ਆਏ ਆ ਹੁਣ ਤੁਸੀਂ ਰੱਖੋ ਕਹਿੰਦੇ ਲਾਜ ਸਾਰੇ ਜੀਵਾਂ ਵੱਲੋਂ ਬੇਨਤੀ ਕਰਦੇ ਨੇ ਪਰਮੇਸ਼ਰ ਨੂੰ ਆਸਾ ਮਹੱਲਾ ਪੰਜਵਾ ਤੁਜ ਵਿਨ ਅਵਰ ਨਹੀਂ ਮੈਂ ਦੂਜਾ ਤੂੰ ਮੇਰੇ ਮਨ ਮਾਹੀ ਤੂੰ ਸਾਜਨ ਸੰਗੀ ਪ੍ਰਭ ਮੇਰਾ ਕਾਹੇ ਜੀ ਡਰਾਹੀ ਤੁਮਰੀ ਓਟ ਤੁਮਰੀ ਆਸ ਬੈਠਤ ਉਠਤ ਸੋਵਤ ਜਾਗਤ ਵਿਸਰ ਨਾਹੀ ਤੂੰ ਸਾਸ ਗਿਰਾਸਾ ਰਹਾਓ ਕਹਿੰਦੇ ਹੈ ਪਰਮੇਸ਼ਰ ਜੀ ਤੇਰੇ ਤੋਂ ਬਿਨਾ ਮੇਰਾ ਕੋਈ ਨਹੀਂ ਹੈ ਤੂੰ ਹੀ ਸਦਾ ਮੇਰੇ ਮਨ ਚ ਵਸਦਾ ਹੈ ਤੂੰ ਹੀ ਮੇਰਾ ਸੰਗੀ ਸਾਥੀ ਹੈ ਜੇ ਤੂੰ ਮੇਰਾ ਸੰਗੀ ਸਾਥੀ ਹੈ ਤਾਂ ਮੇਰੀ ਜਿੰਦ ਕਿਉਂ ਡਰੇ ਕਹਿੰਦੇ ਮੈਨੂੰ ਤੇਰੀ ਓਟਾ ਮੈਨੂੰ ਤੇਰਾ ਹੀ ਆਸਰਾ ਹੈ ਕਹਿੰਦੇ ਬਸ ਮੇਰੇ ਤੇ ਕਹਿੰਦੇ ਰਹਿਮਤ ਕਰਦੇ ਪ੍ਰਮਾਤਮਾ ਜੀ ਕਿ ਬੈਠਦੇ ਆ ਉੱਠਦੇ ਆ ਸੌਂਦੇ ਆ ਜਾਗਦੇ ਆ ਹਰ ਇੱਕ ਸਾਹ ਦੇ ਨਾਲ ਹਰ ਇੱਕ ਗਿਰਾਸ ਦੇ ਨਾਲ ਤੇਰਾ ਨਾਮ ਮੇਰੇ ਤੋਂ ਨਾ ਵਿਸਰੇ ਮੇਰੇ ਹਿਰਦੇ ਚੋਂ ਮੇਰੇ ਮੁਖ ਤੋਂ ਤੇਰਾ ਨਾਮ ਨਾ ਵਿਸਰੇ ਕਦੇ ਰਾਖ ਰਾਖ ਸਰਣ ਪ੍ਰਭ ਆਪਣੀ ਅਗਨ ਸਾਗਰ ਵਿਕਰਾਲਾ ਨਾਨਕ ਕੇ ਸੁਖ ਦਾਤੇ ਸਤਿਗੁਰ ਹਮ ਤੁਮਰੇ ਬਾਲ ਗੋਪਾਲਾ ਕਹਿੰਦੇ ਏ ਪ੍ਰੀਤਮ ਜੀ ਇਹ ਸੰਸਾਰ ਸਾਗਰ ਅਗਨੀ ਦਾ ਦਰਿਆ ਹੈ ਤ੍ਰਿਸ਼ਨਾ ਦੀ ਅਗਨੀ ਹੈ ਕਹਿੰਦੇ ਬੜਾ ਭਿਆਨਕ ਹੈ ਕਹਿੰਦੇ ਕਹਿੰਦੇ ਤੂੰ ਸੁਖ ਦੇਣ ਵਾਲਾ ਦਾਤਾ ਹਾਂ ਤੇ ਅਸੀਂ ਤੇਰੇ ਇਆਣੇ ਜੇ ਬੱਚੇ ਆ ਕੁਛ ਜਾਣਦੇ ਨਹੀਂ ਹੈਗੇ ਕਹਿੰਦੇ ਕਹਿੰਦੇ ਤੂੰ ਹੀ ਸਾਡੀ ਰਖਿਆ ਕਰ ਤੂੰ ਹੀ ਸਾਡੀ ਪ੍ਰਤਪਾਲਨਾ ਕਰ ਤੂੰ ਹੀ ਸਾਨੂੰ ਸਿੱਧੇ ਰਸਤੇ ਪਾ ਤਾਂ ਕਿ ਅਸੀਂ ਇਹ ਸਾਗਰ ਤਰ ਲਈਏ ਹੰਦੀ ਸੰਗਤ ਜੀ ਇੰਨੀਆਂ ਵਿਚਾਰਾਂ ਪਰਵਾਨ ਕਰਨੀਆਂ ਜੀ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਗਲਤੀਆਂ ਬਖਸ਼ਣੀਆਂ ਜੀ ਸਤਿਗੁਰੂ ਜੀ ਪਰਮੇਸ਼ਰ ਜੀ ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦੇ ਆਂ ਬਾਣੀ ਪੜ੍ਹਦੇ ਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ ਅੱਗੇ ਤੋਂ ਸੁਮਤ ਦੇਣੀ ਸਤਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹੋ ਵਾਹਿਗੁਰੂ